ਸੁਨੀਲ ਜਾਖੜ ਕਹਿੰਦੇ ਜੀ, ਸਮੁੱਚੇ ਜਿੰਨੇ ਮੰਤਰੀ ਸੰਤਰੀ ਨੇ, ਜਿੰਨੇ ਇਹਨਾਂ ਦੇ ਅਹੁਦੇਦਾਰ ਨੇ, ਜਿੰਨੀਆਂ ਪਾਰਟੀਆਂ ਦੇ ਪ੍ਰਧਾਨ ਨੇ, ਉਹਨਾਂ ਸਾਰਿਆਂ ਦਾ ਡੌਪ ਟੈਸਟ ਕਰਾਓ, ਪਰ ਕਹਿੰਦੇ ਨਾਲ ਆਮਦਨ ਟੈਸਟ ਕਰਾਓ। ਉਹਨਾਂ ਨੇ ਮੁੱਦਾ ਖੜ੍ਹਾ ਕੀਤਾ ਆਮਦਨ ਟੈਸਟ ਦਾ। ਕਾਰਨ ਉਹ ਕਹਿੰਦੇ ਸੀਐਮ ਤੇ ਵਿੱਤ ਮੰਤਰੀ ਨੂੰ ਮੈਂ ਚੈਲੰਜ ਕਰਦਾ ਕਿ ਤੁਸੀਂ ਆਪਣੇ ਸਾਰੇ ਪ੍ਰਧਾਨਾਂ ਦੇ, ਆਗੂਆਂ ਦੇ, ਐਮਐਲਏਆਂ ਦੇ ਮਨੀ ਟ੍ਰਾਇਲ ਕਰਾਓ, ਆਮਦਨ ਦੀ ਜਾਂਚ ਕਰਾ ਲਓ। ਕਹਿੰਦੇ ਇਹਦਾ ਜਿੰਮਾ ਈਡੀ, ਵੈਸੇ ਉਹ ਈਡੀ ਨੂੰ ਕਹਿ ਰਹੇ ਨੇ, ਈਡੀ ਸਭ ਨੂੰ ਪਤਾ ਕਿ ਕਿਹਨਾਂ ਦੇ ਹੱਥਾਂ 'ਚ ਖੇਡਦੀ ਆ, ਪਰ ਉਹ ਕਹਿੰਦੇ ਈਡੀ ਤੋਂ ਜਾਂਚ ਕਰਾਓ। ਕਹਿੰਦੇ ਨਸ਼ਾ ਕਰਨ ਵਾਲਿਆਂ ਨੂੰ ਤਾਂ ਫੜ ਲੈਂਦੇ ਹੋ ਤੁਸੀਂ, ਨਸ਼ਾ ਵੇਚਣ ਵਾਲਿਆਂ ਨੂੰ ਨਹੀਂ ਫੜਦੇ। ਕਹਿੰਦੇ ਇਸ ਲਈ ਨਹੀਂ ਫੜਦੇ ਕਿਉਂਕਿ ਉੱਥੋਂ ਤੁਹਾਨੂੰ ਫੰਡ ਆਉਂਦਾ। ਇਹ ਸਿੱਧਾ ਦੋਸ਼ ਹੈ ਸੱਤਾਧਾਰੀ ਧਿਰ ਤੇ ਇੱਕ ਦੂਜੀ ਪਾਰਟੀ ਦਾ ਪ੍ਰਧਾਨ ਲਾ ਰਿਹਾ। ਸੁਨੀਲ ਜਾਖੜ ਕਹਿੰਦੇ ਇਲੈਕਸ਼ਨ ਵਿੱਚ ਨਸ਼ਾ ਵੇਚਣ ਵਾਲਿਆਂ ਤੋਂ ਅਸੀਂ ਚੰਦਾ ਨਹੀਂ ਲਿਆ, ਤੇ ਤੁਸੀਂ ਫੜਦੇ ਕਿਉਂ ਨਹੀਂ? ਕਹਿੰਦੇ ਇਹਦਾ ਜਵਾਬ ਦਿਓ। ਇਹੀ ਨਹੀਂ ਰੁਕੇ ਉੱਥੇ, ਉਹ ਕਹਿੰਦੇ ਕਿ ਬਈ ਇਹ ਵੀ ਜਵਾਬ ਦਿਓ ਕਿ ਤੁਹਾਡੇ ਕੋਲੇ 2.5-3 ਸਾਲਾਂ 'ਚ ਐਡੀਆਂ ਵੱਡੀਆਂ ਵੱਡੀਆਂ ਗੱਡੀਆਂ ਕਿੱਥੋਂ ਆ ਗਈਆਂ, ਵੱਡੇ ਵੱਡੇ ਕੰਮ ਕਿੱਥੋਂ ਆ ਗਏ, ਆਮਦਨ ਦੇ ਸਰੋਤ ਕਿਵੇਂ ਬਣ ਗਏ? ਉਹ ਕਹਿੰਦੇ ਉਹਨਾਂ ਨੇ ਸਵਾਲ ਖੜ੍ਹਾ ਕੀਤਾ ਕਿ ਲੀਡਰਾਂ ਕੋਲ, ਐਮਐਲਏਆਂ ਕੋਲ ਜੇ ਜਾਂਚ ਕਰਾਈ ਜਾਵੇ ਆਮਦਨ ਦੇ ਸਰੋਤਾਂ ਦੀ ਤਾਂ ਪਤਾ ਲੱਗ ਜੂਗਾ ਕਿ ਪੈਸਾ ਕਿੱਥੋਂ ਆ ਰਿਹਾ। ਕਹਿੰਦੇ 5 ਤੋਂ 10 ਸਾਲਾਂ ਦੇ ਪਿਛਲੇ ਸਾਰੇ ਕੰਮ ਕਾਰ ਦੀ ਇਹਨਾਂ ਦੀ ਜਾਂਚ ਕਰਾ ਲਓ।